ਜੇ ਆਪਣੀ ਕੌਮ ਦਾ ਭਲਾ ਚਾਹੁੰਦੇ ਹੋ, ਬਲਕਿ ਪੂਰੀ ਮਨੁੱਖਤਾ ਦੇ ਭਲੇ ਦੇ ਲਈ ਸਾਨੂੰ ਦੋ ਕੰਮ ਕਰਨੇ ਅਤ ਲਾਜ਼ਮੀ ਨੇ। ਇੱਕ ਤੇ ਗੁਰੂ ਚਰਨਾਂ ਵਿੱਚ ਜੁੜ ਕੇ, ਸਤਿਗੁਰੂ ਦੀ ਅੰਮ੍ਰਿਤ ਬਾਣੀ ਪੜ੍ਹ ਕੇ, ਗੁਰੂ ਕੀ ਅੰਮ੍ਰਿਤ ਬਾਣੀ ਵਿਚਾਰ ਕੇ ਅਸੀਂ ਚੰਗੇ ਗੁਣਾਂ ਦੇ ਧਾਰਨੀ ਬਣੀਏ, ਆਪਣੇ ਜੀਵਨ ਅੰਦਰੋਂ ਔਗਣ ਕੱਢ ਕੇ ਚੰਗੇ ਇਨਸਾਨ ਬਣ ਸਕੀਏ। ਇੱਕ ਗਾਥਾ ਹੈ, ਕਹਿਣ ਲੱਗੇ ਇੱਕ ਉਸਤਾਦ, ਵੇਖੋ ਅਸੀਂ ਦੂਜੇ ਵਿੱਚੋਂ ਚੰਗੇ ਗੁਣ ਲੱਭਣੇ, ਅਸੀਂ ਆਪਣੇ ਤੇ ਬਹੁਤ ਵਾਰੀ ਖਿਆਲ ਨਹੀਂ ਕਰਦੇ। ਕਹਿੰਦੇ ਇੱਕ ਉਸਤਾਦ ਰੋਜ਼ਾਨਾ ਸਕੂਲ ਵਿੱਚ ਬੱਚਿਆਂ ਨੂੰ ਪੜ੍ਹਾਉਂਦਾ ਸੀ। ਜਦੋਂ ਉਹਨੇ ਬੱਚਿਆਂ ਨੂੰ ਪੜ੍ਹਾਉਣਾ, ਅਖੀਰ ਤੇ ਉਹਨੇ ਪੰਜ ਮਿੰਟ, ਉਹਦੇ ਕੋਲ ਇੱਕ ਨਕਸ਼ਾ ਸੀ ਦੁਨੀਆ ਦਾ, ਦੁਨੀਆ ਦਾ ਨਕਸ਼ਾ ਸਮਝਾਉਣਾ। ਦੂਜੇ ਪਾਸੇ ਮਨੁੱਖ ਦੀ ਤਸਵੀਰ ਸੀ। ਬੜੇ ਧਿਆਨ ਨਾਲ ਸੁਣਿਓ। ਉਹਨੇ ਦੁਨੀਆ ਦਾ ਨਕਸ਼ਾ ਸਮਝਾਉਣਾ ਵੀ ਆਹ ਦੇਸ਼ ਦੀ ਹੱਦ ਆਹ ਦੇਸ਼ ਨਾਲ ਲੱਗਦੀ ਹੈ। ਹੁਣ ਨਕਸ਼ਾ ਦੁਨੀਆ ਦਾ ਜਦੋਂ ਆਪਾਂ ਕਾਗਜ਼ ਤੇ ਵੇਖਦੇ ਆ, ਉਹ ਤੇ ਨਿੱਕੇ ਨਿੱਕੇ ਦੇਸ਼ ਹੁੰਦੇ ਆ। ਦੂਜੇ ਪਾਸੇ ਮਨੁੱਖ ਦੀ ਤਸਵੀਰ ਸੀ। ਸਾਲ ਭਰ ਉਹਨੇ ਬੱਚਿਆਂ ਨੂੰ ਨਕਸ਼ਾ ਸਮਝਾਇਆ। ਜਿਸ ਦਿਨ ਅਖੀਰਲਾ ਦਿਨ ਆਇਆ ਨਾ ਕਲਾਸ ਦਾ, ਉਹਨੇ ਨਕਸ਼ਾ ਸਮਝਾਉਣ ਦੀ ਬਜਾਏ ਉਹਦੇ ਟੁਕੜੇ ਕਰਕੇ ਪਾੜ ਕੇ ਸੁੱਟ ਦਿੱਤਾ ਤੇ ਬੱਚਿਆਂ ਨੂੰ ਇੱਕ ਸ਼ਬਦ ਆਖਦਾ, ਕਹਿਣ ਲੱਗੇ, ਬੱਚਿਓ, ਮੈਂ ਤੁਹਾਨੂੰ ਸਾਲ ਨਕਸ਼ਾ ਸਮਝਾਇਆ, ਕੋਈ ਤੁਹਾਡੇ ਵਿੱਚੋਂ ਹੈ ਜਿਹੜਾ ਇਹਨੂੰ ਉਸੇ ਤਰ੍ਹਾਂ ਜੋੜ ਦੇਗਾ? ਤੁਹਾਨੂੰ ਮੈਂ ਸਾਲ ਸਮਝਾਇਆ। ਹੁਣ ਬੱਚਿਆਂ ਨੇ ਕੀ ਕੀਤਾ? ਨਿੱਕੇ ਨਿੱਕੇ ਦੇਸ਼ ਸੀ, ਉੱਥੇ ਜੋੜਨ ਦਾ ਯਤਨ ਕੀਤਾ, ਉਹ ਜੁੜਨ ਨਾ, ਕਿਉਂਕਿ ਨਿੱਕੇ ਨਿੱਕੇ ਦੇਸ਼ਾਂ ਦਾ ਪਤਾ ਨਹੀਂ ਲੱਗਦਾ ਦੁਨੀਆ ਦੇ ਨਕਸ਼ੇ ਤੇ। ਇੱਕ ਬੱਚਾ ਉੱਠਦਾ ਹੈ, ਉਹਨੇ ਦੁਨੀਆ ਵਾਲਾ ਨਕਸ਼ਾ ਬਣਾਉਣ ਦੀ ਬਜਾਏ ਉਹਨੇ ਉਲਟਾ ਪਾਸਾ ਕਰਕੇ ਮਨੁੱਖ ਦੀ ਤਸਵੀਰ ਜੋੜਨੀ ਸ਼ੁਰੂ ਕਰ ਦਿੱਤੀ। ਹੁਣ ਮਨੁੱਖ ਦੀ ਤਸਵੀਰ ਜੋੜਨੀ ਬੜੀ ਸੌਖੀ ਹੈ, ਦੋ ਲੱਤਾਂ, ਦੋ ਬਾਹਾਂ, ਸਿਰ ਹੈ। ਉਹਨੇ ਜੋੜ ਕੇ ਤੇ ਜਦੋਂ ਸਿੱਧਾ ਪਾਸਾ ਕੀਤਾ, ਨਕਸ਼ਾ ਆਪਣੇ ਆਪ ਬਣ ਗਿਆ। ਉਸਤਾਦ ਨੇ ਸ਼ਬਦ ਵਰਤਿਆ, ਕਹਿਣ ਲੱਗਿਆ, ਮੈਂ ਤੁਹਾਨੂੰ ਇਹੀ ਗੱਲ ਸਮਝਾਉਣੀ ਚਾਹੁੰਦਾ, ਖੁਦ ਚੰਗੇ ਇਨਸਾਨ ਬਣ ਜਿਓ, ਦੁਨੀਆ ਆਪਣੇ ਆਪ ਚੰਗੀ ਬਣ ਜਾਏਗੀ। ਅੱਜ ਵੀ ਸਾਨੂੰ ਸਤਿਗੁਰੂ ਦਾ ਉਪਦੇਸ਼ ਲੈ ਕੇ, ਯਾਦ ਰੱਖੋ, ਚੰਗੇ ਇਨਸਾਨ ਬਣਨ ਦੀ ਲੋੜ ਹੈ, ਚੰਗੇ ਗੁਣਾਂ ਦੇ ਧਾਰਨੀ ਬਣਨ ਦੀ ਲੋੜ ਹੈ। ਜਦੋਂ ਸਾਡੇ ਵਿੱਚ ਔਗਣ ਨਿਕਲ ਜਾਣਗੇ, ਸੱਚ ਜਾਣੋ ਅਸੀਂ ਗੁਰੂ ਵਰਗੇ ਬਣ ਜਾਵਾਂਗੇ। ਫਿਰ ਜਿਹੜਾ ਸਾਡਾ ਜੀਵਨ ਹੈ ਨਾ, ਉਹ ਸਫਲ ਹੋ ਜਾਏਗਾ। ਇਹਦੇ ਨਾਲ ਕੌਮ ਦਾ ਵੀ ਭਲਾ, ਸਮਾਜ ਦਾ ਵੀ ਭਲਾ, ਪਰਿਵਾਰ ਦਾ ਵੀ ਭਲਾ, ਪੂਰੀ ਮਨੁੱਖਤਾ ਦਾ ਵੀ ਭਲਾ ਹੋਏਗਾ। ਸਤਿਗੁਰੂ ਰਹਿਮਤ ਕਰੇ। ਭਾਈ ਗੁਰਦਾਸ ਸਾਹਿਬ ਨੇ ਜਿਹੜਾ ਬਚਨ ਵਰਤਿਆ, ਮਾਨ ਨਿਮਾਣੇ ਸਦ ਬਲਿਹਾਰੇ, ਤੂੰ ਆਪਣੇ ਗੁਰੂ ਤੋਂ ਕੁਰਬਾਨ ਜਾਇਆ ਕਰ।